ਦੇਖੀ ਸੀ ਮਾਂ ਮਮਸ ਗੈਟ ਬਾਏ ਦ ਸੇਮ ਮਾਰਬਲ ਬਟ ਦਨ ਚੀ ਡਿਸਾਈਡਡ ਆ ਰਿਵਨ ਅ ਕੈਨੇਡੀਅਨ ਟ੍ਰੇਨ ਤੇ ਕਿਨੇ ਕਿਨੇ ਚਰਮਾ ਕੈਨੇਡਾ ਦੀ ਟ੍ਰੇਨ ਚ ਨਹੀਂ ਅਬ ਨਹੀਂ ਪੈਗ ਦੀ ਟੜਕਨ ਡਾਊਨ ਡਾਊਨ ਆਜੋ ਆਜੋ ਮਹੀਨੇ ਟੋਪਾ ਮਹੀਨੇ ਟੋਪਾ ਮਿੱਤੋ ਆ ਵੀ ਅੱਜ ਰਸੋਈ ਪੜਾ ਇੱਥੇ ਨਾ ਸਾਰੇ ਚ ਨਾਲੇ ਅੱਜ ਹਾਂ ਸੈਟਰਡੇ ਹੈਗਾ ਕੋਲੋਂ ਰਾਸ਼ਾ ਹੈ ਇੱਥੇ ਚਾਹ ਸੰਤਰਾ ਵਾਦ ਓਏ ਐਨਕਾਂ ਗੱਡੀ 'ਚ ਹੀ ਰਹੇਗਾ ਐਨਕਾਂ ਗੱਡੀ 'ਚ ਹੀ ਰਹੇਗਾ ਰੌਣਕ ਮੇਲਾ ਸਾਰਾ ਹੀ ਇੱਧਰ ਨੂੰ ਆ ਬਾਬੇ ਆ ਜਾਓ